ਦੇਖ ਲਓ ਦਾਜ ਦੇ ਲੋਭੀਆਂ ਦਾ ਹਾਲ, ਵਿਆਹ ਦੇ ਵਿੱਚ ਮੰਗੀ ਗਈ ਕਰੇਟਾ ਗੱਡੀ, 30 ਲੱਖ ਦੀ ਕੈਸ਼ ਨਾ ਮਿਲਣ ਤੇ ਵਿਆਹ ਵਿੱਚ ਨਾ ਪਹੁੰਚੀ ਬਰਾਤ ਤੇ ਕੁੜੀ ਵਾਲੇ ਕਰਦੇ ਰਹੇ ਇੰਤਜ਼ਾਰ। ਜੀ ਹਾਂ, ਅਜਿਹੀ ਇੱਕ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਤੋਂ, ਜਿੱਥੇ ਕਿ ਦਾਜ ਲੈਣ ਦੀ ਤਾਂ ਹੱਦ ਹੀ ਹੋ ਗਈ। ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਦਾਜ ਮੰਗਿਆ ਗਿਆ ਹੈ, ਉਹ ਵਿਆਹ ਵਾਲੇ ਦਿਨ ਐਨ ਮੌਕੇ ਤੇ ਹੀ ਮੰਗਿਆ ਗਿਆ ਹੈ। ਆਓ ਤੁਹਾਨੂੰ ਦੱਸ ਦਈਏ ਕਿ ਦਰਅਸਲ ਇਹ ਮਾਮਲਾ ਹੈ ਕੀ। ਦਰਅਸਲ ਲੁਧਿਆਣਾ ਦੇ ਗੋਪਾਲ ਚੰਦ ਨਾਂ ਦੇ ਇੱਕ ਵਿਅਕਤੀ ਦੀ ਬੇਟੀ ਦਾ ਵਿਆਹ ਸੀ। ਉਹਨਾਂ ਨੇ ਇੱਕ ਬਹੁਤ ਵੱਡਾ ਪੈਲੇਸ ਬੁੱਕ ਕੀਤਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਵਿਆਹ ਸੰਪੰਨ ਹੋਣਾ ਸੀ, ਪਰੰਤੂ ਇਸ ਦੇ ਵਿੱਚ ਹੀ ਇੱਕ ਅੜਿੱਕਾ ਆ ਗਿਆ। ਉਹ ਅੜਿੱਕਾ ਇਹ ਸੀ ਕਿ ਲੜਕੇ ਵਾਲਿਆਂ ਦੇ ਵੱਲੋਂ ਐਨ ਮੌਕੇ ਤੇ ਹੀ ਕਰੇਟਾ ਗੱਡੀ ਦੀ ਮੰਗ ਕੀਤੀ ਗਈ ਤੇ ਨਾਲ ਹੀ ਨਾਲ 30 ਲੱਖ ਰੁਪਏ ਕੈਸ਼ ਵੀ ਮੰਗਿਆ ਗਿਆ, ਜਿਹੜਾ ਕਿ ਲੜਕੀ ਵਾਲਿਆਂ ਦੇ ਵੱਲੋਂ ਪੂਰਾ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਬਰਾਤ ਨਹੀਂ ਪਹੁੰਚੀ ਤੇ ਵਿਆਹ ਵਿੱਚ ਹੀ ਭੰਗ ਹੋ ਗਿਆ। ਦੱਸ ਦਈਏ ਕਿ ਗੋਪਾਲ ਚੰਦ ਨਾਂ ਦੇ ਇਸ ਵਿਅਕਤੀ ਦੀ ਬੇਟੀ ਦਾ ਵਿਆਹ ਸੀ। ਉਹਨਾਂ ਨੇ ਦੱਸਿਆ ਕਿ ਜਿਹੜੀ ਬਰਾਤ ਹੈ ਉਹ ਮੋਰਿੰਡਾ ਤੋਂ ਆਉਣੀ ਸੀ ਤੇ ਮੋਰਿੰਡਾ ਦੇ ਚਿਤਰੇਸ਼ ਨਾਮ ਦੇ ਲੜਕੇ ਦੇ ਨਾਲ ਉਹਨਾਂ ਦੀ ਬੇਟੀ ਦਾ ਵਿਆਹ ਹੋਣਾ ਸੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਸ ਦਿਨ ਬਰਾਤ ਆਉਣੀ ਸੀ, ਉਸ ਦਿਨ 500 ਦੇ ਕਰੀਬ ਜਿਹੜੇ ਕਿ ਬਰਾਤੀ ਸਨ, ਉਹ ਸਵੇਰ ਤੋਂ ਹੀ ਆਏ ਹੋਏ ਸਨ ਤੇ ਸ਼ਾਮ ਪੈ ਗਈ, ਪਰੰਤੂ ਲੜਕਾ ਤੇ ਉਸਦੇ ਮਾਂ-ਬਾਪ ਤੇ ਉਸਦੇ ਬਿਲਕੁਲ ਨੇੜਲੇ ਜਿਹੜੇ ਸੰਬੰਧੀ ਸਨ, ਉਹ ਨਹੀਂ ਪਹੁੰਚੇ ਤੇ ਲੜਕੀ ਵਾਲੇ ਉਹਨਾਂ ਦਾ ਇੰਤਜ਼ਾਰ ਕਰਦੇ ਰਹੇ। ਤੇ ਬਾਅਦ ਦੇ ਵਿੱਚ ਰਿਸ਼ਤੇਦਾਰਾਂ ਕੋਲੋਂ ਇਹ ਗੱਲ ਪੁੱਛੀ ਗਈ ਕਿ ਅਜੇ ਤੱਕ ਜਿਹੜਾ ਵਿਆਹ ਵਾਲਾ ਲੜਕਾ ਤੇ ਉਸਦੇ ਮਾਪਿਓ ਕਿਉਂ ਨਹੀਂ ਪਹੁੰਚੇ, ਤਾਂ ਉਹਨਾਂ ਦੇ ਵੱਲੋਂ ਇਹ ਗੱਲ ਦੱਸੀ ਗਈ ਕਿ ਉਹਨਾਂ ਦੀ ਡਿਮਾਂਡ ਹੈ ਜਿਹੜੀ ਉਹ ਕਰੇਟਾ ਗੱਡੀ ਦੀ ਹੈ ਤੇ ਨਾਲ ਹੀ ਨਾਲ 30 ਲੱਖ ਰੁਪਏ ਕੈਸ਼ ਵੀ ਉਹ ਚਾਹੁੰਦੇ ਨੇ। ਇਹ ਗੱਲ ਸੁਣ ਕੇ ਪਰਿਵਾਰ ਦੇ ਵਿੱਚ ਇੱਕ ਸਨਸਨੀ ਵਾਲਾ ਮਾਹੌਲ ਪੈਦਾ ਹੋ ਗਿਆ ਤੇ ਵਿਆਹ ਵਿੱਚ ਹੀ ਭੰਗ ਹੋ ਗਿਆ। ਇੱਥੇ ਦੱਸ ਦਈਏ ਕਿ ਜਦੋਂ ਸ਼ਾਮ ਤੱਕ ਲੜਕਾ ਤੇ ਉਸਦੇ ਮਾਪਿਓ ਨਹੀਂ ਪਹੁੰਚੇ, ਤਾਂ ਫਿਰ ਗੋਪਾਲ ਚੰਦ, ਜਿਹੜਾ ਕਿ ਲੜਕੀ ਦਾ ਪਿਤਾ ਹੈ, ਉਸਨੇ ਥਾਣੇ ਦੇ ਵਿੱਚ ਰਿਪੋਰਟ ਕੀਤੀ ਤੇ ਮੌਕੇ ਤੇ ਹੀ ਪੁਲਿਸ ਵੀ ਪਹੁੰਚ ਗਈ। ਇੱਥੇ ਰਿਸ਼ਤੇਦਾਰਾਂ ਨੇ ਵੀ ਜਿਹੜਾ ਚਿਤਰੇਸ਼ ਆ ਉਸਦੇ ਮਾਂ-ਬਾਪ ਤੇ ਚਿਤਰੇਸ਼ ਨੂੰ ਬਹੁਤ ਸਮਝਾਇਆ ਕਿ ਉਹ ਅਜਿਹਾ ਨਾ ਕਰਨ, ਪਰੰਤੂ ਉਹਨਾਂ ਨੇ ਕਿਸੇ ਦੀ ਵੀ ਗੱਲ ਨਹੀਂ ਮੰਨੀ। ਇੱਥੇ ਰਿਸ਼ਤੇਦਾਰਾਂ ਨੇ ਨਾਲ ਇਹ ਵੀ ਗੱਲ ਕਹੀ ਹੈ ਕਿ ਇੱਕ ਦਿਨ ਪਹਿਲਾਂ ਹੀ ਉਹ ਸ਼ਗਨ ਦੇ ਕੇ ਆਏ ਨੇ, ਜਿਹੜਾ ਕਿ ਮੋਰਿੰਡਾ ਦੇ ਇੱਕ ਜਾਨੇ ਮਾਨੇ ਪੈਲਸ ਦੇ ਵਿੱਚ ਹੋਇਆ, ਜਿੱਥੇ ਕਿ ਉਹ 1 ਲੱਖ ਰੁਪਇਆ ਸ਼ਗਨ ਦੇ ਕੇ ਆਏ ਨੇ, ਸੋਨੇ ਦੀ ਅੰਗੂਠੀ ਦੇ ਕੇ ਆਏ ਨੇ ਤੇ ਨਾਲ ਹੀ ਨਾਲ ਸੋਨੇ ਦੀ ਚੈਨ ਵੀ ਦਿੱਤੀ ਹੈ ਤੇ ਬਹੁਤ ਸਾਰਾ ਇਲੈਕਟ੍ਰੋਨਿਕ ਸਮਾਨ ਵੀ ਉਹ ਲੈ ਕੇ ਗਏ ਸਨ। ਕੱਲ੍ਹ ਇਸ ਕਿਸੇ ਵੀ ਪ੍ਰਕਾਰ ਦੀ ਕੋਈ ਗੱਲ ਨਹੀਂ ਸੀ ਹੋਈ ਤੇ ਹੁਣ ਜਦੋਂ ਬਰਾਤ ਨੇ ਲੁਧਿਆਣਾ ਆਉਣਾ ਸੀ ਇੱਕ ਵੱਡੇ ਪੈਲਸ ਦੇ ਵਿੱਚ, ਤਾਂ ਉਦੋਂ ਉਹਨਾਂ ਦੇ ਕੋਲੋਂ ਇਸ ਕਰੇਟਾ ਗੱਡੀ ਦੀ ਮੰਗ ਕੀਤੀ ਗਈ ਤੇ ਨਾਲ ਹੀ ਨਾਲ 30 ਲੱਖ ਰੁਪਏ ਜਿਹੜਾ ਕੈਸ਼ ਵੀ ਮੰਗਿਆ ਗਿਆ, ਜਿਹੜਾ ਕਿ ਲੜਕੀ ਦੇ ਪਰਿਵਾਰ ਵੱਲੋਂ ਨਹੀਂ ਮੰਨਿਆ ਗਿਆ। ਤੇ ਹੁਣ ਇਸ ਹਾਲਾਤ ਦੇ ਵਿੱਚ ਲੜਕੀ ਦੀ ਹਾਲਤ ਬਹੁਤ ਜ਼ਿਆਦਾ ਬੇਸੁੱਧ ਹੈ। ਲੜਕੀ ਬੇਸੁੱਧ ਪਈ ਹੈ ਤੇ ਉਸਦੇ ਮਾਪਿਓ ਵੀ ਬਹੁਤ ਪਰੇਸ਼ਾਨ ਨੇ ਤੇ ਨਾਲ ਹੀ ਨਾਲ ਥਾਣੇ ਦੇ ਵਿੱਚ ਵੀ ਇਹ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ। ਇੱਥੇ ਨਾਲ ਹੀ ਜ਼ਿਕਰ ਇਹ ਖਾਸ ਕਰ ਦਈਏ ਕਿ ਇਸ ਜ਼ਮਾਨੇ ਦੇ ਵਿੱਚ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਅਗਰ ਲੜਕੇ ਇਹੋ ਜਿਹੀਆਂ ਡਿਮਾਂਡਾਂ ਕਰਦੇ ਨੇ, ਇਹੋ ਜਿਹੇ ਗੱਡੀਆਂ ਮੰਗਦੇ ਨੇ, ਇੰਨਾ ਵੱਡਾ ਕੈਸ਼ ਮੰਗਦੇ ਨੇ, ਤੇ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ ਹੈ? ਸੋ ਇਹ ਜਿਹੜੀ ਘਟਨਾ ਹੈ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਲੜਕੀ ਦੇ ਵਿਆਹ ਕਾਰਜ ਦੇ ਵਿੱਚ ਲੜਕੇ ਤੇ ਉਸਦੇ ਮਾਪੇ ਦੇ ਵੱਲੋਂ ਕਰੇਟਾ ਗੱਡੀ ਦੀ ਮੰਗ ਕੀਤੀ ਗਈ ਔਰ ਉਹ ਵੀ ਐਨ ਮੌਕੇ ਤੇ ਹੀ, ਜਿਸ ਦਿਨ ਬਰਾਤ ਆਉਣੀ ਸੀ, ਤੇ ਨਾਲ ਹੀ ਨਾਲ ਕੈਸ਼ ਵੀ ਮੰਗਿਆ ਗਿਆ, ਜਿਸ ਦੇ ਕਾਰਨ ਇਹ ਵਿਆਹ ਸੰਪੂਰਨ ਨਹੀਂ ਹੋ ਸਕਿਆ। ਤੇ ਹੁਣ ਲੜਕੀ ਦੇ ਪਿਤਾ ਗੋਪਾਲ ਚੰਦ ਦੇ ਵੱਲੋਂ ਪੁਲਿਸ ਥਾਣੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਇਸ ਵਿਆਹ ਦੇ ਵਿੱਚ ਹੁਣ ਤੱਕ 30 ਲੱਖ ਰੁਪਏ ਦਾ ਖਰਚਾ ਵੀ ਆ ਚੁੱਕਿਆ ਤੇ ਉਹ ਜਿਹੜਾ ਉਹਨਾਂ ਦਾ ਜਵਾਈ ਬਣਨਾ ਸੀ ਚਿਤਰੇਸ਼, ਤੇ ਉਸਦੇ ਮਾਪੇ ਨੂੰ ਬਖਸ਼ਣਗੇ ਨਹੀਂ, ਉਹਨਾਂ ਨੂੰ ਕੋਰਟ ਵਿੱਚ ਘੜੀਸਣਗੇ। ਤੇ ਹੁਣ ਉਹਨਾਂ ਨੇ ਥਾਣੇ ਦੇ ਵਿੱਚ ਰਿਪੋਰਟ ਵੀ ਦਰਜ ਕਰ ਲਈ ਹੈ ਤੇ ਹੁਣ ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰੇਗੀ।